ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ Bikram Majithia ਦੇ ਅੰਮ੍ਰਿਤਸਰ ਘਰ ਦੇ ਵਿੱਚ Vigilance ਨੇ ਵੱਡੀ ਹੈ ਜਿਹੜੀ ਰੇਡ ਕੀਤੀ ਗਈ ਹੈ। ਟੀਮ ਦੇ ਵੱਲੋਂ ਇਹ ਰੇਡ ਹੈ ਜਿਹੜੀ ਕੀਤੀ ਗਈ ਹੈ ਅਤੇ ਘਰ ਦੀ ਹੈ ਪੂਰੀ ਤਲਾਸ਼ੀ ਲਈ ਜਾ ਰਹੀ ਹੈ। ਦੱਸ ਦਈਏ ਕਿ ਜਿਸ ਵਿੱਚ ਬਾਹਰੀ ਦਰਵਾਜ਼ਿਆਂ ਤੋਂ ਲੈ ਕੇ ਅੰਦਰ ਦੇ ਕਮਰਿਆਂ ਤੱਕ ਇੱਕ ਇੱਕ ਕੋਨੇ ਦੀ ਹੈ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਮਜੀਠੀਆ ਦੀ ਪਤਨੀ ਗਨੀਵ ਕੌਰ ਨੇ ਇਸ ਰੇਡ ਦਾ ਵਿਰੋਧ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਰੇਡ ਦੌਰਾਨ Vigilance ਟੀਮ ਨੇ ਐਸਐਸਪੀ ਲਖਵੀਰ ਸਿੰਘ ਸਮੇਤ ਹੋਰਨਾਂ ਅਧਿਕਾਰੀ ਹੈ ਜਿਹੜੇ Bikram Majithia ਦੇ ਘਰ ਵਿੱਚ ਮੌਜੂਦ ਨੇ। ਸੋ ਮਜੀਠੀਆ ਦੀ ਪਤਨੀ ਨੇ ਦੋਸ਼ ਲਾਏ ਨੇ, ਵੀਡੀਓ ਬਣਾ ਕੇ ਦਿਖਾਇਆ ਕਿ ਇਹ ਲੋਕ ਬੈਠੇ ਹੋਏ ਸਨ ਅਤੇ ਉਹਨਾਂ ਨੂੰ ਧੱਕਾ ਮਾਰ ਕੇ ਇਹ ਅਧਿਕਾਰੀ ਘਰ ਦੇ ਵਿੱਚ ਆ ਕੇ ਬੈਠ ਗਏ ਨੇ। ਸੋ ਇਸ ਦੌਰਾਨ Vigilance ਦੀ ਟੀਮ ਨੇ ਕੈਮਰੇ ਬੰਦ ਕਰਨ ਦੇ ਲਈ ਉਕਤ ਲੋਕਾਂ ਨੂੰ ਅਪੀਲ ਕੀਤੀ ਹੈ। ਹਾਲਾਂਕਿ ਅਜੇ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਛਾਪੇਮਾਰੀ ਕਿਸ ਮਾਮਲੇ ਦੇ ਵਿੱਚ ਕੀਤੀ ਗਈ ਹੈ। ਮਜੀਠੀਆ ਪਰਿਵਾਰ ਜਾਂ ਅਕਾਲੀ ਦਲ ਦੇ ਵੱਲੋਂ ਅਜੇ ਤੱਕ ਇਸ ਸਬੰਧ ਵਿੱਚ ਕੋਈ ਵੀ ਅਫੀਸ਼ੀਅਲ ਬਿਆਨ ਹੈ ਜਿਹੜਾ ਜਾਰੀ ਨਹੀਂ ਕੀਤਾ ਗਿਆ ਕਿ ਆਖਿਰ ਇਹ ਰੇਡ ਕਿਉਂ ਕੀਤੀ ਗਈ ਹੈ। ਸੋ ਇਸ ਦੌਰਾਨ Vigilance ਦੀ ਟੀਮ ਨੇ ਗ੍ਰੀਨ ਅਵੈਨਿਊ ਸਥਿਤ ਮਜੀਠੀਆ ਦੇ ਘਰ ਵਿੱਚ ਰੇਡ ਕੀਤੀ ਹੈ, ਜਿਸ ਤੋਂ ਬਾਅਦ ਹੁਣ Vigilance ਦੀ ਟੀਮ ਦੇ ਵੱਲੋਂ ਘਰ ਦੇ ਗੇਟ ਬੰਦ ਕਰ ਦਿੱਤੇ ਗਏ ਨੇ, ਕਿਸੇ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। Vigilance ਦੀ ਟੀਮ ਦੇ ਵੱਲੋਂ ਪਰਿਵਾਰ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਬੁਲਾਓ।
ਬਹਿ ਕੇ ਗੱਲ ਕਰ ਲਓ, ਕੋਈ ਇੱਥੇ ਚੱਲਿਆ ਨਹੀਂ ਤੁਸੀਂ ਬਹਿ ਕੇ ਗੱਲ ਕਰੋ।
ਨਹੀਂ ਨਹੀਂ ਸਰ, ਦੇਖੋ, ਇੱਧਰ ਇੱਧਰ। ਹਾਂਜੀ, ਤੁਸੀਂ ਕੌਣ?
ਕੋਈ ਹੋਵੇ ਜੀ, ਤੁਹਾਡਾ ਕੋਈ ਮਤਲਬ ਨਹੀਂ, ਮੇਰੇ ਦਫ਼ਤਰ ਆਏ ਹੋ, ਬੈਠ ਕੇ ਗੱਲ ਕਰੋ।
ਨਹੀਂ ਨਹੀਂ ਸਰ, ਤੁਹਾਨੂੰ ਮੈਂ ਆਪਣੀ ਪਛਾਣ ਦੱਸ।
ਹਾਂ, ਬਹਿ ਕੇ ਗੱਲ ਕਰੋ।
ਨਹੀਂ, this is not the way investigation ਚੱਲ ਰਹੀ ਹੈ।
No, this is your is not the way. Your is not the. You are trespassing into my house. You are trespassing into my house.
ਮੈਂ ਕਿਸੇ ਅਥਾਰਟੀ ਨਾਲ ਆਇਆ ਸਰ, ਮੈਂ ਤੁਹਾਨੂੰ ਦੱਸਦਾ, ਮੈਂ ਸਾਰਾ ਦੱਸਦਾ।
That's agreed. No, no. ਤੁਸੀਂ ਆਏ ਅਥਾਰਟੀ ਨਾਲ।
ਬਟ
ਇੱਕ ਮਿੰਟ, ਬੇਨਤੀ ਹੈ ਜੀ, ਪਹਿਲਾਂ ਤੁਸੀਂ ਆਪਦੀ ਇੰਟਰੋਡਕਸ਼ਨ ਦਿਓ।
ਤੁਹਾਡਾ ਨਾਮ ਕੀ ਹੈ?
ਤੂੰ ਵੀਡੀਓ ਬਣਾਇਆ, ਪੀਟੀਸੀ ਵਾਲਿਆਂ ਨੂੰ ਬੁਲਾ ਸਕ ਬੁਲਾ।
ਉਹਨਾਂ ਨੂੰ ਬੁਲਾ ਲਓ।
ਸਾਰੇ ਚੈਨਲਾਂ ਨੂੰ ਬੁਲਾ ਲਓ ਜੀ, ਸਾਰੇ ਚੈਨਲਾਂ ਵਾਲਿਆਂ ਨੂੰ ਬੁਲਾ ਲਓ।
ਤੁਸੀਂ ਸਿਕਿਉਰਿਟੀ ਇੰਚਾਰਜ ਹੋ?
ਤੁਸੀਂ ਮੈਨੂੰ ਗੱਲ ਕਰੋ ਜੀ, ਮੈਂ ਇੱਥੇ ਇੰਚਾਰਜ ਆ ਮੇਰਾ, ਤੁਸੀਂ ਮੇਰੇ ਨਾਲ ਗੱਲ ਕਰੋ।
ਸਰ, ਐਗਰੀ। ਮੈਨੂੰ ਇਹ ਪਤਾ।
you don't, ਇੱਕ ਮੈਂ ਗੱਲ ਦੱਸਾਂ ਜੀ, don't come and threaten people in my house. You have come ਧੱਕੇ ਨਾਲ ਤੁਸੀਂ, you are barging into my house. ਮੈਂ ਕਮਰੇ 'ਚ ਬੈਠਿਆ, ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ।
ਸਰ,
ਤੁਸੀਂ ਆਰਾਮ ਨਾਲ ਬੈਠੋ, ਆਰਾਮ ਨਾਲ ਗੱਲ ਕਰੋ।
ਯੈਸ,
ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ।
ਲੈਕਚਰ ਨਾ ਕਰੋ ਪਲੀਜ਼।
ਤੁਸੀਂ ਲੈਕਚਰ ਨਾ, ਤੂੰ ਮੇਰੀ ਬੇਨਤੀ ਸੁਣੋ ਜੀ, ਮੈਨੂੰ ਲੋਕ ਮਿਲਣ ਆਇਆ ਹੁਆ ਯੂ ਜੀ, ਤੁਸੀਂ ਤੁਹਾਡਾ ਕੀ ਕੰਮ ਹੈ ਜੀ?
ਮੈਂ ਸਿਰਫ ਉਹਨਾਂ ਦੀ ਪਹਿਚਾਣ, ਮੈਂ ਸਿਰਫ ਉਹਨਾਂ ਦੀ ਪਹਿਚਾਣ ਪੁੱਛ ਰਿਹਾ, ਮੈਂ ਤੇ ਕੁਝ ਵੀ ਨਹੀਂ। ਨਹੀਂ, ਮੈਂ ਇਸ ਵੇਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
You who are you? Tell me your introduction.
ਅਸੀਂ ਫਲਾਈਂਗ ਸਕੁਆਡ ਦੀ ਵਿਜੀਲੈਂਸ ਬਿਊਰੋ ਦੀ ਟੀਮ ਹੈ ਮੋਹਾਲੀ
ਆ ਤੁਸੀਂ ਵਰਦੀ ਚ ਜੀ? ਕੌਣ ਹੋ ਤੁਸੀਂ?
ਹਾਂ।
ਡੀਐਸਪੀ ਇੰਦਰਪਾਲ ਸਿੰਘ। ਜੋ ਮੈਂ ਅੰਦਰ ਆਇਆ, ਉਹਨੂੰ ਮੈਂ ਦੱਸਦਾ ਰਿਹਾ ਤੁਹਾਡੀ ਸਿਕਿਉਰਿਟੀ ਕਾਰਨ।
ਬਿਲਕੁਲ ਗਲਤ ਗੱਲ ਹੈ। ਤੁਹਾਨੂੰ ਤੁਸੀਂ ਵਰਦੀ 'ਚ ਆਓ, ਤੁਸੀਂ ਪ੍ਰਾਈਵੇਟ ਡਰੈਸ 'ਚ ਆ ਕੇ ਕੋਈ ਕਹੂਗਾ ਮੈਂ ਡੀਐਸਪੀ ਆ, ਮੈਂ ਐਸਪੀ ਆ, ਤੁਹਾਡੇ ਕਹੇ ਤੇ ਤਾਂ ਨਹੀਂ ਕੋਈ ਬਣ ਜਾਣਾ।
ਸਰ, ਉਹ ਤੁਹਾਨੂੰ ਸਾਰਾ ਕੁਝ ਪਤਾ ਸੀ, ਦੱਸ ਵੀ ਦਿੱਤਾ।
ਵੀ ਦੱਸੋ ਨਾ, ਤੁਸੀਂ ਤਾਂ ਦੱਸ ਹੀ ਨਹੀਂ ਰਹੇ, ਤੁਸੀਂ ਤਾਂ ਧੱਕੇ ਦੇ ਹੋਏ ਆ। ਕੀ ਤੁਸੀਂ ਮੈਨੂੰ ਗੱਲ ਦੱਸੋ। One second, you have come to my house. ਮੈਂ ਘਰੇ ਬੈਠਿਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ, ਮੇਰੇ ਪੰਚ ਸਰਪੰਚ ਆਏ ਆ। ਤੁਸੀਂ ਧੱਕੇ ਨਾਲ ਆ ਕੇ, ਇੱਕ ਮੇਰੀ ਬੇਨਤੀ ਸੁਣਿਓ ਜੀ, ਤੁਸੀਂ ਮੇਰੀ ਗੱਲ, ਧੱਕੇ ਨਾਲ ਨਾ ਵਰਦੀ 'ਚ ਧੱਕੇ ਨਾਲ ਆ ਕੇ, ਆ ਕਿੰਨੇ ਮੁਲਾਜ਼ਮ ਹੈ ਜੀ ਤੁਹਾਡੇ ਨਾਲ, ਦੱਸਿਓ ਮਾੜਾ ਜਿਹਾ।
ਜੀ ਸਰ, ਜੀ ਸਰ, ਜੀ ਸਰ, ਜੀ ਸਰ।
ਇੱਥੇ ਕੀ ਕਰ ਰਹੇ ਜੀ? ਧੱਕਾ ਕਰ ਰਹੇ ਹੋ?
ਉਹੀ ਦੱਸਣਾ।
ਨਹੀਂ, ਤੁਸੀਂ ਧੱਕਾ ਕਰ ਰਹੇ ਹੋ। ਤੁਸੀਂ ਨਾ ਜੀ arrest, ਤੁਸੀਂ ਬਹਿ ਜਾਓ, ਬੈਠੋ, ਤੁਸੀਂ ਬੈਠੋ।
I would request, ਜੇ ਤੁਸੀਂ ਕੋਆਪਰੇਟ ਕਰੋਗੇ ਤਾਂ ਮੈਂ ਕੁਝ ਦੱਸੂਗਾ ਨਹੀਂ, ਫਿਰ ਮੇਰੀ ਗੱਲ ਸੁਣਨੀ ਵੀ ਪੈਣੀ ਹੈ। ਪਰ ਕੈਮਰੇ ਦੇ ਵਿੱਚ ਨਹੀਂ।
ਸਭ ਕੁਝ ਰਿਕਾਰਡ ਹੋਊ ਜੀ ਕੈਮਰੇ 'ਚ,
ਤੁਸੀਂ ਆਪਣਾ ਕੋਈ ਐਡਵੋਕੇਟ ਰੱਖਣਾ, ਐਡਵੋਕੇਟ ਰੱਖੋ।
ਸਭ ਰਿਕਾਰਡ ਹੋਊ,
ਤੁਸੀਂ ਕੋਈ ਇੱਕ ਦੋ ਬੰਦੇ ਘਰ ਦੇ ਰੱਖਣਾ, ਉਹ ਰੱਖੋ।
ਸਭ ਰਿਕਾਰਡ ਹੋਊ।
ਤੁਹਾਡਾ ਵੀ ਸਿਕਿਉਰਿਟੀ ਥ੍ਰੈਟ ਹੈ ਸਰ, ਆਹ ਸਾਰੀਆਂ ਚੀਜ਼ਾਂ ਹੈਗੀਆਂ।
ਨਾ ਨਾ ਨਾ, ਤੇ ਥ੍ਰੈਟ ਹੈ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ?
ਬੇਟਾ,
ਤੁਸੀਂ ਸਾਰੇ ਨਾਨ ਵਰਦੀ, ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰਿਆਂ ਦੀ।
ਇੱਧਰ ਇੱਕ ਮਿੰਟ ਦਿਖਾਈ।
ਸਭ ਦੀ ਵੀਡੀਓ ਬਣਾ ਮੇਰਾ ਵੀ, ਇੱਧਰ ਫੋਟੋ ਵਿਖਾ, ਇੱਧਰ ਬਣਾ ਟੇਬਲ ਚੰਗੀ ਤਰ੍ਹਾਂ।
ਦੇਖੋ, ਮੈਂ ਸੁਜੈਸਟ ਕਰ ਰਿਹਾ, ਇਹਨੂੰ ਬੰਦ ਕਰੋ, ਨਹੀਂ ਤੇ ਕਾਨੂੰਨੀ ਪ੍ਰਕਿਰਿਆ 'ਚ ਵਿਘਨ ਪਾਉਣ ਦੇ ਖਿਲਾਫ ਇਹ ਨਾ ਹੋਵੇ
ਬਣਾ ਸਾਰੇ ਬਣਾ ਬਣ ਗਏ।
ਉਹ ਤੁਸੀਂ ਜਿਹੜਾ ਵਿਘਨ, ਤੁਸੀਂ ਵਿਘਨ ਪਾ ਰਹੇ ਹੋ ਸਾਰੇ ਕੰਮ ਨੂੰ।
ਤੁਹਾਡੇ ਖਿਲਾਫ ਵੀ ਕਾਰਵਾਈ ਹੋਵੇ।
ਪਹਿਲਾਂ ਤਾਂ ਵਰਦੀ ਨਹੀਂ ਤੁਹਾਡੇ 'ਚ। ਆਹ ਕੌਣ ਜੀ? ਤੂੰ ਸੀ?
ਸਰ, ਮੈਂ ਇੰਸਪੈਕਟਰ ਇੰਦਰ।
ਤੁਹਾਡੀ ਵਰਦੀ ਕਿੱਥੇ ਜੀ?
ਸਰ, ਵਿਜੀਲੈਂਸ ਸਾਡੀ ਵਰਦੀ ਨਹੀਂ ਹੁੰਦੀ।
ਉਹ ਤੁਸੀਂ ਕੀ ਆ ਜੀ?
ਮੈਂ ਇੰਸਪੈਕਟਰ ਜੀ ਕੁਮਾਰ, ਠੀਕ ਹੈ।
ਉਹ ਯਾਰ ਪਲੀਜ਼।
ਤੁਸੀਂ ਕੀ ਹੋਣਾ ਜੀ? ਤੁਸੀਂ ਕੌਣ ਜੀ? ਤੁਸੀਂ ਜੀ ਡੀਐਸਪੀ ਵਿੱਚ ਹੋਰ ਕੌਣ ਹੈ ਜੀ ਇੱਥੇ? ਆ ਬੰਦੇ ਇੰਨੇ ਮਗਰ ਖਲੋਤੇ, ਮੇਰਾ ਵੀ ਅੱਗੇ ਆਈ ਕੌਣ ਹੈ ਜੀ?
ਆਓ ਜੀ, ਮੈਂ ਡੀਐਸਪੀ ਵਿਜੀਲੈਂਸ ਅੰਮ੍ਰਿਤਸਰ ਹਾਂ।
ਤੁਸੀਂ ਕੌਣ? ਅੱਛਾ ਜੀ, ਇੱਧਰ ਜੀ
ਚਲੋ, ਬਹੁਤ ਹੋ ਗਿਆ, ਹੁਣ ਤੁਸੀਂ ਦੱਸੋ ਸਰਦਾਰ ਸਾਹਿਬ, ਤੁਸੀਂ ਦੱਸੋ, ਤੁਸੀਂ ਕੌਣ ਹੋ?
ਹਵਲਦਾਰ। ਕੋਈ ਨਹੀਂ ਦੱਸਣ ਦੀ ਲੋੜ ਨਹੀਂ, ਬੈਠੋ।
ਸਰ, ਇਦਾਂ ਨਹੀਂ ਹੁੰਦਾ ਕਿ ਕਾਨੂੰਨ ਤੁਹਾਡੇ ਕੋਲ ਹੈ, ਸਾਡੇ ਤੇ ਨਹੀਂ।
ਮੇਰੇ ਘਰ ਆਏ ਆ ਜੀ, ਮੇਰੇ ਘਰ ਆਏ ਆ ਜੀ, ਮੇਰੇ
ਪਲੀਜ਼
ਅਸੀਂ ਮਿਲਣ ਆਏ ਜੀ ਇਹਨਾਂ ਨੂੰ।
ਵੋਟਰ ਸਪੋਰਟਰ ਨੇ।
sir, then please cooperate.
Then you are not cooperating.
ਤੁਸੀਂ ਸਾਡੀ ਗੱਲ ਸੁਣੋਗੇ, ਮੰਨੋਗੇ, ਫੇਰ ਹੋਣਾ ਨਹੀਂ।
Please sit down. Please sit down.
Not in the public. ਇਹ ਇੱਕ Investigation ਹੈ।
Why not? They are my people.
ਨਹੀਂ, Investigation ਦਾ ਇੱਕ ਸਰ ਇੱਕ ਜਾਬਤਾ ਆ।
Oh, no, I am not. I'm sorry.
ਤੁਹਾਨੂੰ ਫਿਰ ਇਦਾਂ ਕਰੋ।
No, ਤੁਹਾਡਾ ਕੋਈ ਜਾਬਤਾ ਨਹੀਂ ਹੈ। You are barging into my house. ਫਿਰ ਮੇਰੇ ਨਾਲ ਧੱਕਾ ਕਰ ਰਹੇ ਹੋ।
ਨਹੀਂ
ਫਿਰ ਕਿਸੇ ਨੇ ਵਰਦੀ ਨਹੀਂ ਪਾਈ, ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ।
ਸਰ, ਧੱਕਾ ਧੱਕਾ ਤਾਂ ਮੇਰੇ ਖਿਆਲ ਵੀਡੀਓ 'ਚ ਸਾਰੇ ਹੀ ਦੇਖ ਰਹੇ ਕੌਣ ਕਿਹਨੂੰ ਕਹਿ ਰਿਹਾ।
ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ। ਉਹ ਦੇ ਬਿਲਕੁਲ ਵਧੀਆ ਗੱਲ ਹੈ, ਵੀਡੀਓ ਲੋਕ ਹੀ ਵੇਖਣਗੇ।
ਅਸੀਂ ਫੇਰ ਕਹਿ ਰਹੇ ਹਾਂ, ਜੇ ਤੁਸੀਂ ਬੋਲਣ ਦਾ ਮੌਕਾ ਦਿਓਗੇ ਤਾਂ ਦੱਸਾਂਗੇ, but not in front of the cameras.
ਬੈਠੋ, ਹਾਂ ਬਿਲਕੁਲ, ਬਹਿ ਕੇ ਦੱਸੋ ਨਾ, ਬੈਠੋ। ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ।
ਤੁਸੀਂ ਆਪਣਾ ਵਕੀਲ ਐਡਵੋਕੇਟ ਬਣਾਉਣਾ ਬਣਾ ਲਓ, ਉਹਨੂੰ ਸਾਰਾ ਦੱਸ ਦੇ, ਡਾਕੂਮੈਂਟਸ ਹੋਣੇ, ਕਿਹੜੀ ਗੱਲ ਹੈ।
ਤੁਸੀਂ ਰਿਕਾਰਡ ਕਰੋ, ਤੁਸੀਂ ਬਹਿ ਤਾਂ ਜਾਓ, ਬੈਠੋ, ਕੋਈ ਬੰਦ ਨਹੀਂ ਕਰਨਾ।
ਮੈਂ ਬੈਠਦਾ, ਪਰ ਆਪ I will again suggest.
ਤੁਸੀਂ ਵੀਡੀਓ ਬਣਾਈ ਚੱਲੋ ਜੀ। ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਦੀ।
ਬੁਲਾ। ਮੈਨੂੰ ਤੁਸੀਂ ਕੀ ਸਮਝਦੇ ਹੋ, ਮੈਨੂੰ ਪਤਾ ਨਹੀਂ Vigilance ਕੀ ਕਰਦੀ ਹੈ? ਪਰਮਾਰ ਕਾਹਦੇ ਲਈ ਬਦਲਿਆ, ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ 'ਚ? ਮੈਨੂੰ ਤੁਸੀਂ ਨਿਆਣਾ ਸਮਝਿਆ ਜੀ? ਮੈਨੂੰ ਸਭ ਪਤਾ ਹੈ ਸਰਕਾਰ ਦੀ ਧੱਕੇਸ਼ਾਹੀ।
ਅਸੀਂ ਇੱਕ ਜਾਬਤੇ 'ਚ ਕੰਮ ਕਰ ਰਹੇ ਹਾਂ, ਜਾਬਤੇ 'ਚ ਗੱਲ ਕਰ ਸਕਦੇ ਹਾਂ, ਜਾਬਤੇ 'ਚ ਜਵਾਬ ਦੇ ਸਕਦੇ ਹਾਂ।
ਮੈਂ ਓਹੋ, ਜਾਬਤੇ 'ਚ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ। ਜੇ ਜਾਬਤੇ 'ਚ ਹੁੰਦੇ ਨਾ, ਸੁਣ ਲਓ, ਸੁਣ ਲਓ, ਸੁਣ ਲਓ, ਜੇ ਜਾਬਤੇ 'ਚ ਹੁੰਦੇ ਨਾ, ਤੁਸੀਂ ਆਰਾਮ ਨਾਲ ਆਉਂਦੇ, ਮੈਂ ਆਰਾਮ ਨਾਲ ਆਪਦੇ ਦਫ਼ਤਰ 'ਚ ਇੱਥੇ ਬੈਠੇ।
ਤੁਸੀਂ ਤੁਸੀਂ ਕਾਨੂੰਨ ਦੇ ਜਾਣਕਾਰ ਹੋ। ਨਹੀਂ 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 ਸਰ, ਸਿਕਿਉਰਿਟੀ ਗਾਰਡ ਨੂੰ ਨੋਟ ਕਰਾ ਕੇ ਉਹਨੂੰ ਨਾਲ ਲੈ ਕੇ ਆਏ।
ਕਿਹਨੂੰ ਨੋਟ ਕਰਾਇਆ?
ਮੈਂ ਇੱਕ ਜ਼ਿੰਮੇਵਾਰ ਅਧਿਕਾਰੀ ਹਾਂ।
ਕਿਹਨੂੰ ਨੋਟ ਕਰਾਇਆ?
ਤੁਹਾਡੀ ਸਿਕਿਉਰਿਟੀ ਨੂੰ।
ਕੀ?
ਥੱਲੇ ਸੀਗੇ ਤੁਸੀਂ, ਨਹੀਂ ਸੀ ਥੱਲੇ।
ਕੋਈ ਨਹੀਂ ਨੋਟ ਕਰਾਇਆ।
ਮੈਂ ਦੱਸ ਰਿਹਾ,
ਮੈਂ ਤਾਂ ਥੱਲੇ ਆਇਆ ਹੁਣੇ ਉੱਤੇ।
ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਨਿਸ਼ਾਨਦੇਹੀ ਤੋਂ ਉਹਨਾਂ ਨੇ ਦੱਸਿਆ ਵੀ ਸਾਹਿਬ ਉੱਪਰ ਬੈਠੇ ਨੇ।
ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ। ਮੈਂ ਦਫ਼ਤਰ, ਦਰਵਾਜ਼ਾ ਬੰਦ ਹੈ, ਮੈਂ ਬੈਠੇ ਆ। You have try to break open my door.
Sir, I will request, ਇਹ ਡੋਰ ਖੁੱਲਾ ਸੀ, ਪਬਲਿਕ ਆਫਿਸ ਹੈ।
ਜਾਬਤਾ ਨਹੀਂ ਹੈ ਜੀ ਇਹ। ਤੁਸੀਂ ਆਰਾਮ ਨਾਲ ਬੈਠਦੇ, ਮੈਂ ਮਿਲ ਲੈਂਦਾ ਤੁਹਾਨੂੰ।
ਮੈਂ ਹੁਣ ਬੈਠ ਰਿਹਾ ਸਰ, ਮੈਂ ਕੀ ਕਹਿ ਰਿਹਾ, ਤੁਸੀਂ ਬੈਠੇ ਸਗੋਂ ਅਸੀਂ ਤਾਂ ਉਦੋਂ ਦੇ ਖੜੇ ਹੀ ਹਾਂ ਜਦੋਂ ਦੇ ਆਏ ਹਾਂ।
ਬੈਠੋ ਆਰਾਮ ਨਾਲ ਬੈਠੋ, ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ। ਤੁਸੀਂ ਤਾਂ ਐਵੇਂ ਘਬਰਾਹਟ ਕੇ ਜ਼ਿਆਦਾ ਬਹਿ ਜਾਓ, ਕੁਝ ਨਹੀਂ ਹੋ ਰਿਹਾ।
It is the other way around. Now you are threatening, you are threatening the entire state, entire legal process.
No, you are no, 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 no. I'll tell you. I'll tell you. I'll tell you. No, nobody, nobody, nobody. You have.
I am telling you.
Please tell me how. I'll tell you one second.
ਮੈਂ ਤੁਹਾਡੇ Security incharge ਨੂੰ ਕੌਨਫੀਡੈਂਸ ਲੈ ਕੇ ਆਪਣੀ ਆਇਡੈਂਟੀਟੀ ਡਿਸਕਲੋਜ਼ ਕਰਤੀ।
ਕੌਣ ਹੈ ਜੀ ਮੇਰਾ ਸਿਕਿਉਰਿਟੀ?
ਸਾਰੀ ਟੀਮ ਆਈ ਹੈ, ਤੁਹਾਡੇ ਸਬ ਇੰਸਪੈਕਟਰ ਸਾਹਿਬ ਥੱਲੇ ਮਿਲੇ।
ਕਿਹਨੂੰ? ਤੁਸੀਂ you have barged into my house.
ਕੱਲ ਨੂੰ ਤੁਸੀਂ on
Start recording everything.
What is happening?
ਮੈਂ ਵੀ already
No, no, you have not told me anything.
No, I want to know what is going on here. This is my house.
ਆ ਪਲੀਜ਼, ਮੇਰੇ ਵਾਈਫ ਨਾਲ ਕੋਈ, ਮੈਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਆਰਾਮ ਨਾਲ ਪਿੱਛੇ ਹੋ ਜਾਓ।
Excuse me, please move aside. It is my house. I want to know what is going on in my house.
Don't misbehave with my wife. ਸਭ ਪਿੱਛੇ ਹੋ ਜਾਓ। ਡਿਪਟੀ ਸਾਹਿਬ, ਪਿੱਛੇ, ਪਿੱਛੇ ਹੋ ਜਾਓ।
Please move aside.
ਆ ਜਾਓ। ਉਹ ਬੁਲਾ ਯਾਰ, ਮੈਂ ਤੈਨੂੰ ਕਿਹਾ ਕਿੱਥੇ?
ਬਾਹਰ ਖੜੇ ਆ ਜੀ।
ਬੁਲਾ ਉਹਨਾਂ ਨੂੰ ਉੱਤੇ।
ਉਹਨਾਂ ਨੂੰ ਸਾਨੂੰ ਉੱਤੇ ਨਹੀਂ ਆਉਣ ਦਿੰਦੇ, ਉਹਨਾਂ ਗੇਟ ਬੰਦ ਕਰ ਰਹੇ।
ਖੋਲੋ, ਬੁਲਾ ਲਾ ਤੂੰ ਉਹਨੂੰ, ਕਹ ਛਾਲ ਮਾਰੋ ਗੇਟ ਦੇ ਉੱਤੋਂ ਦੀ, ਆ ਜਾਓ ਅੰਦਰ ਸਾਰੇ। ਬੁਲਾਓ ਇਹਨਾਂ ਨੂੰ, ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕਿ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ।
ਕੌਣ ਹੈ ਜੀ? Who is this?
Don't worry, don't bother.
ਮੈਂ ਅਸੀਂ ਨਾ ਆਲਰੇਡੀ ਪਿਛਲੇ 15-20 ਮਿੰਟਾਂ ਤੋਂ ਇਹੀ ਦੱਸ ਰਹੇ ਹਾਂ।
ਹੂੰ।
Our lady inspector justice, please ma'am, please.
ਕੀ ਜੀ?
ਨਹੀਂ,
ਹਾਂਜੀ, ਹਾਂਜੀ।
ਨਹੀਂ, so what is your problem, ji? How have you barged into my house without my knowledge?
ਹਾਂ, ਦੱਸੋ, ਦੱਸੋ।
ਨਹੀਂ, ਕੀ ਦੱਸ ਰਹੇ?
ਦੱਸ ਹੀ ਨਹੀਂ ਰਿਹਾ ਨਾ ਕੋਈ, ਦੱਸ ਹੀ ਨਹੀਂ ਰਿਹਾ।
He, no, excuse me. He said ਇਹ ਦੱਸਣਗੇ, ਤੁਸੀਂ ਕਹਿ ਰਹੇ ਹੋ ਇਹ ਦੱਸਣਗੇ।
ਨਹੀਂ ਨਹੀਂ ਮੈਮ, ਲੀਗਲ ਚੀਜ਼ ਹੈ।
ਦੱਸ ਕੌਣ ਰਿਹਾ ਹੈ?
ਉਹ ਯਾਰ ਅਫਸਰ, ਸਬ ਇੰਸਪੈਕਟਰ, ਤੁਸੀਂ ਮੁਲਾਜ਼ਮ ਹੋ, ਕਾਨੂੰਨੀ ਪ੍ਰਕਿਰਿਆ ਚੱਲਦੀ, ਮੈਂ ਤੁਹਾਨੂੰ ਪਹਿਲਾਂ
ਨਹੀਂ, ਦੋਨਾਂ ਤੋਂ, ਦੋਨਾਂ ਤੋਂ ਦੱਸ ਕੌਣ ਰਿਹਾ ਹੈ? ਇਹ ਕੋਈ ਮੁਲਾਜ਼ਮ ਨਹੀਂ ਹੈ।
ਚਲੋ, forget it.
is not a ਮੁਲਾਜ਼ਮ।
ਤੁਸੀਂ ਮੇਰਾ ਬੰਦਾ ਹੈ ਜੀ, ਤੁਸੀਂ ਦੱਸੋ।
ਕਿਹੜਾ?
ਇੱਧਰ ਦੇਖੋ।
ਨਾ ਬਣਾਈ ਤੁਸੀਂ ਕੌਣ ਹੋ?
ਹਾਂ, ਬਣਾ ਲਓ, ਬਣਾ ਲਓ, ਬਣਾ ਲਓ, ਸਭ ਦੀ ਬਣਾ ਲਓ।
ਆਪਣਾ ਨਾਮ ਤਾਂ ਦੱਸ ਦਿਓ।
ਜਮਾ ਘਬਰਾ ਨਾ ਤੂੰ, ਕੋਈ ਨਾ, ਤੂੰ
ਕੁਛ ਨਹੀਂ ਦੱਸੋ।
ਇਹ ਪੀਏ ਨੇ ਜੀ, ਸਾਹਿਬ ਦੇ ਪੀਏ ਨੇ।
ਮੇਰੇ ਨਾਲ ਗੱਲ ਕਰੋ ਜੀ। ਨਹੀਂ, ਛੱਡ ਪਰਾਂ ਯਾਰ ਤੂੰ ਇੱਕ ਮਿੰਟ, ਤੂੰ ਮੇਰੇ ਨਾਲ ਗੱਲ ਕਰੋ। ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ, you talk to me, I am here.
Now you are threatening. ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਹੁੰਦਾ।
ਨਹੀਂ, this is because ਜੇ ਤੁਹਾਡੀ ਟੋਨ ਹੈ ਨਾ ਜੀ, ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ ਉਹ ਨਹੀਂ, ਅੱਛਾ, so how are you asking him is?
ਸਾਰੇ ਸੁਣ ਰਹੇ ਮੇਰੀ ਟੋਨ ਦਾ ਤੁਹਾਡੇ। Sir, I will again request
Okay.
ਹਾਂ, the MLA is here, I am here, I'm a former minister. ਤੁਸੀਂ ਦੱਸੋ ਗੱਲ।
Excuse me, one minute.
with due respect, ma'am.
With due respect, ji, can I talk first? I'm a lady.
Yes, please.
I have been told 30 people have entered my house, pushed their way through. I was down.
I don't know who has.
Excuse me, can I finish talking? No. Please let me finish talking. The right way.
Ma'am, I am sorry, ਮੈਂ ਪਹਿਲਾਂ ਪਹਿਲਾਂ ਵੀ Sahib, he is a very good orator.
One minute, ji. I don't know who you are. No, no.
ਨਹੀਂ, ਅੱਛਾ,
ਪਿਛਲੇ 20 ਮਿੰਟ ਤੋਂ ਮੈਂ ਲਗਾਤਾਰ ਸੁਣ ਰਿਹਾ। We
No, no.
ਹੋ
I am.
appreciate that.
ਕਿਹਨੇ ਮੇਰੇ ਦਰਵਾਜ਼ਾ ਅੰਦਰ ਤੋੜ ਕੇ ਕੌਣ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ?
Just one minute.
ਆਪਾਂ ਕੋਲ
ਤੁਹਾਨੂੰ ਕਿਹਾ ਗਿਆ ਕਿ 2
Excuse me.
ਆਪਾਂ ਅਦਾਲਤ ਜਾਣਾ, ਉੱਥੇ ਗੱਲਾਂ ਹੋਣਗੀਆਂ।
ਮਿੰਟ ਬੈਠੋ, ਮਿਲਾ ਦਿੰਨੇ। ਨਹੀਂ, ਅਦਾਲਤ 'ਚ ਤਾਂ ਜਾਵਾਂਗੇ, ਤੁਸੀਂ
No, no, no.
ਹਾਂ, ਬਸ ਠੀਕ ਹੈ।
ਵੀ ਜਾਓਗੇ, ਉਹ ਤੇ ਕੋਈ ਪ੍ਰੋਬਲਮ ਨਹੀਂ।
ਹਾਂ, please.
ਹਾਂ,
Excuse me, ji. You have come to my house. This is my house. Okay?
This is your house.
Yes, this is my house.
You are the owner of this house.
It is rented.
That's not. ਇੱਕ ਮਿੰਟ ਜੀ, ਇੱਕ ਮਿੰਟ, ਤੁਹਾਨੂੰ ਇੱਕ ਮੈਂ ਗੱਲ ਦੱਸਾਂ। ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ, ਤੁਸੀਂ ਜੋ ਕੁਝ ਕਰ ਰਹੇ ਹੋ ਨਾ, ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ। ਪਿਛਲੇ ਦਿਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਹਾਂਜੀ, ਹਾਂ, ਐਸਐਸਪੀ ਸਾਹਿਬ ਜੀ, ਇੰਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਹੈ।
ਸਰ, ਆਪਾਂ ਬਹਿ ਕੇ ਗੱਲ ਕਰ ਬਹਿ ਕੇ ਗੱਲ
ਹਾਂ, ਮੈਂ ਆਹੀ ਗੱਲ ਕਹਿ ਰਿਹਾ, ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ, ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ, I am not going anywhere.
ਨਹੀਂ ਨਹੀਂ ਨਹੀਂ, ਕੋਈ ਨਹੀਂ
ਜੋ ਕਹਿਣਾ ਵਿਜੀਲੈਂਸ ਦੇ, ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ। ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ। ਪਰਮਾਰ ਨੂੰ ਬਦਲਤਾ, ਵਰਿੰਦਰ ਨੂੰ ਬਦਲਤਾ, ਕਿੰਨਿਆਂ ਡੀਜੀਪੀ ਨੂੰ ਬਦਲਤਾ, ਮੈਨੂੰ ਨਹੀਂ ਪਤਾ what is going.
ਆਪਾਂ ਸਰ ਬਹਿ ਕੇ ਗੱਲ ਕਰ ਲੈਣੇ, ਕੋਈ ਨਹੀਂ।
ਬਿਲਕੁਲ ਕਰੋ, but this is not the way ਜੀ।
ਨਹੀਂ ਨਹੀਂ, ਕੋਈ ਨਹੀਂ ਸਰ।
30 people, 30 people.
ਤੁਸੀਂ ਮੈਨੂੰ ਗੱਲ ਦੱਸੋ, 30 ਬੰਦੇ, ਕੋਈ ਭੱਜ ਰਿਹਾ ਜੀ?
ਆਪਣੇ ਫਾਲਤੂ ਕਰ ਦਿੰਦੇ ਫਾਲਤੂ।
ਕੀ ਕੋਈ ਭੱਜ ਰਿਹਾ?
ਅਸੀਂ ਤਾਂ ਸਰ ਦੋਨੋਂ ਹੱਥ
ਨਹੀਂ ਨਹੀਂ, ਕੋਈ
No, no,
ਜੋੜ ਕੇ ਬੇਨਤੀ
ਨਹੀਂ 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 ਨਹੀਂ, ਹੱਥ ਤਾਂ ਜੋੜੇ ਹੀ ਨਹੀਂ ਹਲੇ ਤੱਕ ਤਾਂ ਦਰਵਾਜ਼ਿਆਂ ਤੇ ਮਾਰੀ ਗਏ ਹੋ, ਦਰਵਾਜ਼ੇ ਤੇ ਠੁੱਡ ਮਾਰੀ ਗਏ ਹੋ।
excuse me. 30 people have entered our house.
ਠੀਕ ਹੈ ਸਰ, ਦੇਖੋ ਜੋ fair
ਨਹੀਂ ਨਹੀਂ ਨਹੀਂ, ਆ ਹੁਣ ਬਦਲੀਏ ਟੋਨ।
ਤੁਹਾਡਾ ਸਟੇਚਰ ਬਹੁਤ ਵੱਡਾ ਇਹਨਾਂ ਗੱਲਾਂ ਦਾ, it doesn't apply.
ਨਹੀਂ, ਤੁਸੀਂ ਆਪਣਾ, you are the enforcing authority.
Sir, I am answerable to the law. ਮੈਂ ਕਹਿੰਦਾ ਆਪਾਂ ਕੋਰਟ ਜਾ ਕੇ ਗੱਲ ਕਰਾਂਗੇ।
I know you are the authority, you don't need to force your way through.
Nobody has force.
ਦੱਸਿਓ ਜੀ, ਧੱਕੇ ਨਾਲ ਵੜੇ ਕਿ ਨਹੀਂ ਵੜੇ?
ਮੈਂ ਇਹਨਾਂ ਨੂੰ ਦੱਸ ਕੇ, ਪੁੱਛ ਕੇ ਸਾਰਾ ਕੁਝ
ਨਹੀਂ ਆਏ ਧੱਕੇ ਨਾਲ, ਇਹ ਧੱਕੇ ਦੱਸ।
ਨਾ ਨਾ, ਕਿਸੇ ਨੂੰ ਨਹੀਂ ਪੁੱਛਿਆ। ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਜੀ।
ਸਰ, ਆਪਾਂ
ਆ ਨਹੀਂ, one second, I really want to know. ਮੈਨੂੰ ਇੱਕ ਗੱਲ ਦੱਸਿਓ। ਨਹੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ, ਵਨ ਸੈਕਿੰਡ।
ਆਪਾਂ ਗੱਲ ਕਰ ਲੈਣੇ ਬੈਠ।
I really, ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ, ਮੈਨੂੰ ਗੱਲ ਦੱਸੋ, ਇੰਨੀ ਫੋਰਸ ਦੀ ਲੋੜ ਹੈ?
ਨਹੀਂ ਨਹੀਂ,
ਕੋਈ ਕਿਸੇ ਨੂੰ ਰੈਜ਼ਿਸਟ ਕਰ ਰਿਹਾ ਕਿਸੇ ਤਰੀਕੇ ਨਾਲ?
ਬਹੁਤ ਜ਼ਿਆਦਾ ਰੈਜ਼ਿਸਟੈਂਸ ਹੋ ਰਹੀ ਹੈ।
ਕੋਈ ਕੁਝ ਕਰ ਰਿਹਾ? ਤੇ ਮਤਲਬ ਬਾਹਰ 30 ਬੰਦੇ ਖਲੋਤੇ, ਮੇਰੇ ਕਮਰੇ 'ਚ 25 ਬੰਦੇ ਖਲੋਤੇ, ਮੈਂ ਲੋਕਾਂ ਨੂੰ ਨਹੀਂ ਨਹੀਂ, ਤੁਸੀਂ ਆਰਾਮ ਨਾਲ ਬਿਠਾਓ, ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ।
ਨਹੀਂ, ਐਵੇਂ ਨਾ ਕੋਈ ਨਹੀਂ ਹੈਗੇ ਸਰ।
ਸਰਕਾਰੀ ਬੰਦੇ ਕਿੰਨੇ ਨੇ?
ਆ ਬੈਠੇ, ਮੈਂ ਦੱਸੋ ਕਿੱਥੇ ਕਰ।
ਹਾਂ, ਬਿਠਾਓ ਇਹਨਾਂ ਨੂੰ, ਕੱਢੋ। ਆਓ ਤੁਸੀਂ ਬੈਠੋ, ਸੀਨੀਅਰ ਅਫਸਰ ਬੈਠੋ, ਆਓ ਬੈਠੋ ਤੇ ਆਰਾਮ ਨਾਲ ਹਾਲ 'ਚ ਆ ਜਾਓ, ਸਿਟ ਡਾਊਨ, ਆ ਜਾਓ।
ਚਲੋ ਆਓ ਯਾਰ, ਬੈਠੋ ਪਲੀਜ਼, ਬੈਠੋ ਬੈਠੋ ਪਲੀਜ਼, ਆਓ ਬਾਹਰ।
Let me call my lawyer.
No, we are not talking anything till the lawyer doesn't.
ਹਾਂ, ਬਹਿ ਜਾਓ, ਬਹਿ ਜਾਓ। ਚਾਹ ਪਾਣੀ ਪਿਲਾਓ ਇਹਨਾਂ ਨੂੰ ਸਭ ਨੂੰ। ਐਂਡ ਤੁਸੀਂ, ਮੇਰੀ ਰਿਕੁਐਸਟ ਹੈ ਜੀ, ਆ ਬਾਹਰ ਮੇਰੇ ਦਰਵਾਜ਼ੇ ਜਿਹੜੇ ਬੰਦ ਕੀਤੇ ਆ, ਉਹ ਤਾਂ ਖੋਲ ਦਿਓ। ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ਧੱਕੇ ਨਾਲ? ਕੀ ਦਰਵਾਜ਼ੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ? ਫਿਰ ਖੋਲ ਦਿਓ ਦਰਵਾਜ਼ੇ। ਦਰਵਾਜ਼ੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ। Let me call my lawyers. Lawyers ਨੂੰ ਬੁਲਾ ਲਓ ਜੀ। Just call up that ਆਪਣੇ ਨੂੰ,
Hmm?
ਆਪਣੇ ਦਮਨਵੀਰ। ਅੱਛਾ, ਮੈਨੂੰ ਇੱਕ ਗੱਲ ਦੱਸੋ, ਇਹ ਮੇਰੇ ਜਿਹੜੇ ਬਾਹਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ?
ਨਹੀਂ, ਕੋਈ ਰੋਕਿਆ ਨਹੀਂ।
ਨਹੀਂ ਰੋਕਿਆ ਜੀ, ਗੇਟ ਬੰਦ ਹੈ ਜੀ।
ਨਹੀਂ, how can you?
ਖੁਲਵਾ ਦਿਓ ਨਾ।
I'm amazed at your
ਇੱਕ ਨਾ ਵੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ, ਵੀਡੀਓ ਬਣਵਾਓ 8-10, ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ, ਜਰਾ ਇੱਥੋਂ ਹੀ ਦੇਖ ਲਓ ਕੋਲ।
I am amazed how you have entered my house with 30 people and forced your way through.
ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ।
My children are downside.
You have terrorized my children. Darbar Sahib ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ, ਕਮਾਲ ਹੈ। ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰੈਕਮੈਂਡੇਸ਼ਨ ਮਿਲਣੀ ਹੈ, ਇਹ ਤੋਂ ਬਾਅਦ ਮਿਲਣੀ ਚਾਹੀਦੀ, because this is total law ਦੀਆਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖੇ।
No, there's
ਮਤਲਬ ਤੁਸੀਂ ਆਰਾਮ ਨਾਲ ਆਓ, ਕੌਣ ਪ੍ਰੋਸੈਸ ਤੋਂ ਭੱਜੂਗਾ? Everybody has to.